ਬਠਿੰਡਾ ਦੇ ਮਹੇਸ਼ਵਰੀ ਚੌਂਕ ਵਿੱਚ ਮਹਿਲਾ ਕਬੱਡੀ ਖਿਡਾਰੀ ਨਾਲ ਕੁਝ ਵਿਅਕਤੀਆਂ ਵੱਲੋਂ ਬਦਤਮੀਜ਼ੀ ਕੀਤੀ ਗਈ। ਕੋਚ ਨੇ ਕਿਹਾ ਕਿ ਉਹ ਖੇਡ ਕੇ ਆ ਰਹੇ ਸਨ ਤਾਂ ਹੋਟਲ ਦੇ ਵਿੱਚ ਰੋਟੀ ਖਾਣ ਲਈ ਆਏ। ਬਸ ਨਿੱਕੀ ਜਿਹੀ ਗੱਲ ਤੇ ਕੁਝ ਨੌਜਵਾਨਾਂ ਨੇ ਖਿਡਾਰੀਆਂ ਦੇ ਨਾਲ ਬਦਤਮੀਜ਼ੀ ਕੀਤੀ। ਕੋਚ ਨੇ ਕਿਹਾ ਹੈ ਕਿ ਪੁਲਿਸ ਆਉਣ ਤੇ ਮੁੰਡੇ ਭੱਜ ਕੇ ਫਰਾਰ ਹੋ ਗਏ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਸਿਮਰਨ ਸਿੰਘ ਹੈ ਬਈ, ਮੈਂ ਢਵਾਲੀ ਟੀਮ ਦਾ ਕੋਚ ਹਾਂ ਤੇ ਅੱਜ ਅਸੀਂ ਇੱਥੇ ਬਠਿੰਡੇ ਖੜੇ ਹਾਂ ਤੇ ਅੱਜ ਬਹੁਤ ਹੀ ਬਦਤਮੀਜ਼ੀ ਹੋਈ ਹੈ ਆਪਣੇ ਪਲੇਅਰ ਨਾਲ।
ਕਿੱਥੋਂ ਆਏ ਸੀਗੇ ਤੇ ਕਿੱਥੇ ਜਾਣਾ ਸੀ?
ਅਸੀਂ ਮਹਿਮੇ ਸਰਜੇ ਤੋਂ ਆਏ ਸੀਗੇ ਗੇਮ ਪਲੇ ਕਰਕੇ ਤੇ ਆਪਣੇ ਜੇ ਪਲੇਅਰ ਨੂੰ ਭੁੱਖ ਲੱਗੀ ਸੀ, ਅਸੀਂ ਇੱਥੇ ਰੁਕੇ ਸੀ ਕੈਫੇ 'ਚ ਉਹਨੂੰ ਖਵਾਉਣ ਪਿਆਉਣ, ਤੇ ਇੱਥੇ ਕੁਝ ਮੁੰਡਿਆਂ ਨੇ ਸਾਡੇ ਪਲੇਅਰ ਨਾਲ ਬਦਤਮੀਜ਼ੀ ਕੀਤੀ।
ਕੀ ਕਾਰਨ, ਕਿਉਂ ਕੀਤੀ ਉਹਨਾਂ ਨੇ?
ਇੱਕ ਗੱਡੀ ਤੇ ਹੱਥ ਰੱਖਿਆ ਸੀਗਾ ਜਸਟ ਓਨਲੀ, ਤੇ ਉਹ ਮੂਹਰੋਂ ਗਾਲਾਂ ਕੱਢਣ ਲੱਗ ਗਏ ਤੇ ਕੁਝ ਬੈਂਪਰ ਵਗੈਰਾ ਚੱਕੇ। ਅਸੀਂ ਬਹੁਤ ਉਹਨਾਂ ਨੂੰ ਹਟਾਇਆ ਤੇ ਆਪਣੇ ਪਲੇਅਰ ਤੇ ਸੱਟ ਵੀ ਮਾਰ ਸਕਦੇ ਸੀ ਉਹ। ਹਾਂਜੀ।
ਤੇ ਇੱਥੇ ਰੁਕੇ ਕਾਹਦੇ ਵਾਸਤੇ ਸੀ?
ਖਾਣ ਪੀਣ ਵਾਸਤੇ ਜੀ, ਭੁੱਖ ਲੱਗੀ ਸੀ ਪਲੇਅਰ ਨੂੰ।
ਕਿੰਨੇ ਤੁਹਾਡੇ ਨਾਲ ਖਿਡਾਰੀ ਨੇ?
ਮੇਰੇ ਸੱਤ ਖਿਡਾਰੀ ਜੀ।
ਲੜਕੀਆਂ ਨੇ ਕਿ ਲੜਕੇ ਨੇ?
ਲੜਕੇ ਜੀ ਸਿਰਫ।
ਲੜਕੀਆਂ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਚੌਂਕ 'ਚ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਇੱਥੇ, ਤੁਸੀਂ ਕਿਵੇਂ ਹਾਲਾਤ ਨੂੰ ਕਿਵੇਂ ਦੇਖਦੇ ਹੋ ਵੀ ਜਿਵੇਂ ਲੜਕੀਆਂ ਸੀਗੀਆਂ ਤੇ ਉਹਨਾਂ ਨੇ ਹੱਥ ਰੱਖਣ ਦੇ ਕਾਰਨ ਹੀ ਮਤਲਬ ਗੁੱਸੇ ਹੋ ਗਏ?
ਪ੍ਰਸ਼ਾਸਨ ਤੋਂ ਮੰਗ ਹੈ ਵੀ ਸਾਨੂੰ ਇੱਕ ਆ ਪਲੇਅਰ ਨੂੰ ਅਜੇ ਨਹੀਂ ਸੇਫ ਤਾਂ ਫਿਰ ਕੋਈ ਵੀ ਨਹੀਂ ਸੇਫ, ਤੇ ਇਹਦੀ ਸਖਤ ਕਾਰਵਾਈ ਕੀਤੀ ਜਾਵੇ।
ਪੁਲਿਸ ਆ ਗਈ ਮੌਕੇ ਤੇ?
ਮੌਕੇ ਤੇ ਪੁਲਿਸ ਤਾਂ ਪਹੁੰਚ ਗਈ, ਪਰ ਉਹ ਭੱਜ ਗਏ ਸੀਗੇ ਮੁੰਡੇ।
ਕਾਹਦੇ ਤੇ ਸੀਗੇ ਉਹ?
ਉਹ ਗੱਡੀ ਤੇ ਆਏ ਸੀਗੇ, ਆ ਗੱਡੀ ਸਕਾਰਪੀਓ ਖੜੀ ਹੈ ਵੀਰੇ ਪਿੱਛੇ, ਤੇ ਉਹ ਇਹ ਤੇ ਆਏ ਸੀਗੇ।
ਗੱਡੀ ਖੜੀ ਆ ਨਾ?
ਹਾਂ, ਗੱਡੀ ਖੜੀ ਹੈ। ਜੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਫਿਰ ਅਸੀਂ ਮੀਡੀਆ ਤੋਂ ਮੰਗ ਕਰਦੇ ਹਾਂ ਕਿ ਉਹ ਪ੍ਰਸ਼ਾਸਨ ਨੂੰ ਕਹਿਣ।
ਕੀ ਨਾਮ ਹੈ ਜੀ ਤੇ ਕਿਹੜਾ ਥਾਣਾ ਆਪਣਾ?
ASI Gursahib Singh, ਥਾਣਾ ਸਿਵਲ ਲਾਈਨ ਬਠਿੰਡਾ। ਅੱਜ ਮੈਂ ਡਿਊਟੀ ਅਫਸਰ ਥਾਣਾ ਸਿਵਲ ਲਾਈਨ ਦੇ ਵਿੱਚ ਹੁਣੇ ਹੁਣੇ ਸਾਡੇ ਕੋਲ ਇੱਕ ਸਾਡੀ PCR ਦਾ ਫੋਨ ਗਿਆ ਸੀ ਵੀ ਐਂ ਕਰਕੇ ਲੜਕੀਆਂ ਦੇ ਨਾਲ ਕੋਈ ਕੁੱਟਮਾਰ ਹੋਈ ਹੈ ਆਪਣਾ ਮਹੇਸ਼ਵਰੀ ਚੌਂਕ 'ਚ। ਜੋ ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਤੇ ਬੰਦੇ ਮੌਕੇ ਤੇ ਸੀਗੇ, ਮੁੰਡੇ ਕੁੱਟਮਾਰ ਵਾਲੇ ਭੱਜ ਗਏ। ਕੁੜੀਆਂ ਦੀ ਸਟੇਟਮੈਂਟ ਲਵਾਂਗੇ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਗੱਡੀ ਉਹਨਾਂ ਦੀ ਦੱਸਿਆ ਜਾ ਰਿਹਾ ਵੀ ਖੜੀ ਆ ਉਹਨਾਂ ਦੀ।
ਆ ਗੱਡੀ ਪਿੱਛੇ ਦਿਖ ਹੀ ਰਹੀ ਹੈ ਜੀ ਆਪਾਂ ਨੂੰ, ਗੱਡੀ ਖੜੀ ਹੈ।
ਹੁਣ ਗੱਡੀ ਨੂੰ ਲੈ ਕੇ ਜਾਓਗੇ ਥਾਣੇ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਮਾਮਲਾ ਜਿਹੜਾ ਇੱਥੇ ਵਾਲਾ?
ਹਾਂਜੀ, ਮੇਰਾ ਨਾਮ ਜੀ ਦੀਕਸ਼ਦੀਪ ਕੌਰ ਗੁਰੂ ਆ ਤੇ ਮੈਂ ਕਬੱਡੀ ਪਲੇਅਰ ਆ ਜੀ। ਮੇਰਾ ਨਾਮ ਕਬੱਡੀ ਚ ਦੀਕਸ਼ੂ ਬਠਿੰਡਾ ਜੀ। ਅਸੀਂ ਖੇਡ ਕੇ ਆਏ ਸੀ ਜੀ ਮੈਚ ਤੇ ਬਹੁਤ ਮਤਲਬ ਜਗ੍ਹਾ ਟ੍ਰੈਫਿਕ ਜਾਮ ਕਰਕੇ ਸਾਨੂੰ ਚਲੋ ਇੱਧਰ ਦੀ ਕੱਢਣਾ ਪਿਆ ਮਹੇਸ਼ਵਰੀ ਚੌਂਕ ਵਿੱਚੋਂ ਦੀ। ਤੇ ਸਰ, ਮਹੇਸ਼ਵਰੀ ਚੌਂਕ ਦਾ ਹਾਲ ਦੇਖੇ ਤਾਂ ਬਹੁਤ ਬੁਰਾ ਹਾਲ ਆ। ਤੇ ਇੱਥੇ ਗੱਡੀ ਖੜੀ ਸੀਗੀ ਤੇ ਇੱਥੇ ਕੋਈ ਗੱਡੀ ਖੜੀ ਸੀਗੀ ਤੇ ਜਸਟ ਅਸੀਂ ਹੱਥ ਰੱਖਤਾ ਜਸਟ ਗੱਡੀ ਤੇ, ਤੇ ਉੱਥੇ ਦੂਰ ਸਾਡੇ ਤੋਂ ਕੁਝ ਮੀਟਰ ਦੂਰ, 5-7 ਮੀਟਰ ਦੂਰ ਮੁੰਡੇ ਖੜੇ ਸੀਗੇ ਤੇ ਉਹਨਾਂ ਨੇ ਮਤਲਬ ਗਲਤ ਵਰਡ ਜਿਹਨੂੰ ਆਪਾਂ ਨੂੰ ਕਹਿੰਦੇ ਸ਼ਬਦਾਂ ਦਾ ਪ੍ਰਯੋਗ ਕੀਤਾ, ਜਿਹਦੇ ਕਰਕੇ ਵੀ ਸਾਨੂੰ ਗੁੱਸਾ ਚੜਿਆ ਤੇ ਸਾਡੇ ਕੋਚ ਸਾਹਿਬ ਤੇ ਅਸੀਂ ਚਲੋ ਉਹਨਾਂ ਨੂੰ ਬੋਲਣ ਗਏ ਤੇ ਜਦੋਂ ਅਟੈਕ ਕਰਨ ਲੱਗ ਗਏ, ਮੈਂ ਵਾਈਪਰ ਦਾ ਮਤਲਬ ਚੱਕਣਾ ਪਿਆ ਜੀ ਜਦੋਂ ਉਹ ਹੱਥ ਪਾਉਣ ਲੱਗ ਗਏ ਸੀਗੇ ਤੇ ਉਸ ਤੋਂ ਬਾਅਦ ਉਹ ਸਾਡੇ ਸਾਰੇ ਗਲ ਪੈ ਗਏ, ਹੱਥਾਪਾਈ ਕੀਤੀ, ਬਹੁਤ ਗਲਤ ਤਰੀਕੇ ਨਾਲ ਟੱਚ ਕੀਤੇ ਜੀ।
ਕੀ ਮੰਗ ਕਰਦੇ ਹੋ?
ਮੰਗ ਹੀ ਮੈਂ ਤਾਂ ਹੀ ਕਹਿੰਦੀ ਵੀ ਜੇ ਖਿਡਾਰੀ ਸੇਫ ਨਹੀਂ ਫਿਰ ਤਾਂ ਕੋਈ ਵੀ ਸੇਫ ਨਹੀਂ ਜੀ।
ਇੱਥੇ ਤੁਸੀਂ ਮਹੇਸ਼ਵਰੀ ਚੌਂਕ 'ਚ ਕਿਉਂ ਰੁਕੇ ਸੀ?
ਕਿਉਂਕਿ ਅਸੀਂ ਇੱਥੇ ਖਾਣ ਪੀਣ ਰੁਕੇ ਸੀ, ਸਾਡੇ ਬੱਚੇ ਭੁੱਖੇ ਸੀ ਸਵੇਰ ਦੇ ਹੀ। ਅਸੀਂ ਮੈਚ ਖੇਡ ਕੇ ਆਏ ਸੀ।
ਕਿੱਥੋਂ ਆਏ ਇਸ ਮੈਚ?
ਅਸੀਂ ਮੈਚ ਖੇਡ ਕੇ ਆਏ ਸੀ ਆਪਣੇ ਮਹਿਮੇ ਸਰਦੋਂ।
ਕਿੰਨੇ ਜਿਹੜੇ ਹੈਗੇ ਨੇ ਖਿਡਾਰੀ ਨੇ ਤੁਹਾਡੇ ਨਾਲ?
ਮੇਰੇ ਨਾਲ 7-8 ਖਿਡਾਰੀ ਨੇ ਜੀ।